ਸਟਾਰਟ, ਰੈਡੀ, ਗੋ। ਚੱਲ ਚੱਲ ਚੱਲ, ਭੱਜ ਭੱਜ ਭੱਜ, ਕੁਛ ਨਹੀਂ ਹੈ। ਡਿੱਗ ਡਿੱਗ ਸਵਾਰ ਹੁੰਦੇ ਸ਼ੇਰ ਅੱਗੇ। ਹਾਂਜੀ, ਫਿਰ ਦੇਖੀ ਪਹਿਲਾ ਬੰਦਾ ਕਿੰਨੇ ਚ ਆਊਗਾ। ਚੀਤੇ ਆ ਗਏ ਲੋਕ ਨਾ, ਉਹ ਪੰਜਾਬ ਪੁਲਿਸ ਦੇ ਉਹ ਪਾਈ ਬੈਠੇ ਆ ਹਾਰ ਜੇ ਪਾ ਕੇ ਵੀਡੀਓ। ਉਹ ਤਾਂ ਊਂ ਹੀ ਬੰਦਾ ਤੁਰਿਆ ਫਿਰਦਾ ਕਰ ਜੂ ਕਲੀਅਰ। ਰੌਲਾ ਤਾਂ ਇਹਨਾਂ ਦਾ, ਰੌਲਾ ਤਾਂ ਇਹਨਾਂ ਦਾ, ਇਹਨਾਂ ਦਾ ਰੌਲਾ, ਜਿਨ੍ਹਾਂ ਨੇ 5 ਮਿੰਟ 'ਚ ਵੜਨਾ। 1, 5, 6, 7, 8, 9, 1 10, 1 11, 1 12, 13, 14, 1 15, 16, 17, 18, 1 19, 1 20, 1 21, 1 22, 1 23, 1 24, 1 25, 1 26, 1 27, 1 28, 1 29, 1 30। ਚੱਲ ਭਤੀਜ। 31, 32, ਸ਼ਾਬਾਸ਼। ਚੱਲ ਜੱਗਿਆ, ਕਿ 40 ਹੋ ਗਿਆ, ਕੀ ਹੋ ਗਿਆ? ਕੀ ਦੁਖਦਾ? ਗਈ। ਜ਼ੂਮ ਬਹੁਤ ਆ ਦੇਖ। ਗੱਡੀ 10 ਤੇ ਮਾਰਦਾ ਦੇਖ। ਬਾਹਲਾ ਹੋ 10 ਤੇ। ਲੈ ਵੀ ਪਹਿਲੇ ਬੰਦੇ ਤੀਜਾ ਚੱਕਰ ਸਟਾਰਟ ਹੋਣਾਗਾ। 2:20, 2:26, 2:27, 2:28, 2:29, 2:30, 2:31, 2:32, 2:33, 2:34, 2:35, 2:36, 2:37, 2:38, 2:39, 2:40, 2:41, 2:42, 2:43, 2:44, 2:45, 2:46, 2:47, 2:48, 2:49, 2:50, 2:51, 2:52, ਚੱਲ ਚੱਲ, 2:53, 2:54, 2:55, 2:56, ਖਿੱਚ ਕੇ ਰੱਖੋ, 57, 58, 3 ਮਿੰਟ ਪੂਰੇ, 3 1, 3 2, 3 3, 3 4, ਲੰਮਾ ਸਟੈਪ ਰੱਖੋ, 3 5, 3 6, 3 7, 3 8, ਚੱਲ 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 ਹਰੀ, 3 9, 3 10, ਬਹੁਤ ਵਧੀਆ ਅੱਗੇ ਨਾਲੋਂ, ਪਹਿਲਾਂ ਨਾਲੋਂ।
3:15। ਪ੍ਰੀਤ ਖੜ ਗਿਆ ਓਏ।
ਸੀਰ ਚੱਕ ਲਿਆ ਪਿਆ ਜੀ।
ਉਹਦਾ ਮੈਨੂੰ ਭੈਣ ਤਾਂ ਆਇਆ ਕਹਿ ਦੇਣਾ ਤੂੰ ਮਿੰਟ 'ਚ।
ਉਹ ਤਿੰਨ ਚਾਰ ਦੀ ਮੋਟਰਸਾਈਕਲ ਸਾਡੇ ਅਸੀਂ ਤੇ ਗੇੜੇ ਦੇ ਲਏ, ਉਹ ਔਖਾ ਲੱਗਿਆ।
ਅੱਛਾ।
ਪਹਿਲੀ ਵਾਰ ਸਾਨੂੰ ਐਂ ਹੈਗਾ ਚੱਲ ਆਉਂਦੇ ਨਹੀਂ, ਅਸੀਂ ਮੁੜ ਜਾਂਦੇ ਆ।
ਮੈਂ ਬੰਦੋਬਸਤ ਕਰਨ ਲੱਗ ਗਿਆ ਨਾ ਫਿਰ ਇਹਨਾਂ ਦਾ।
ਵੇਲਾ ਪਹਿਲਾਂ ਤੇ ਚਾਹ ਪੀਣ ਵਾਲੇ ਕਹਿੰਦਾ ਠੰਡ ਲੱਗਦੀ ਹੈ।
3:45, 3:46, 3:49, 3:50, 3:51, 3:52, 3:53, 3:54, 3:55, 3:56, 3:57, 3:58। 4 ਮਿੰਟ ਪੂਰੇ। 4 1, 4 2, 4 3, ਲਾਸਟ ਚੱਕਰ ਆ ਵਧਣੀ ਵਾਲਿਆ। 4 5, 4 6, 4 7, 4 8, 4 9, 4 10, 4 11, 4 12, 4 13, 4 14, 4 15। ਚੱਲ ਚੱਲ। 4 16, ਨਾਲ ਦੱਬ, ਆਪੇ ਲਾ ਗਿਆ ਤੂੰ। 4 20 ਆਪੇ ਲਾ ਗਿਆ ਹੋਊਗਾ। 4 25, 4 26, 4 27, 4.5 ਮਿੰਟ ਹੋ ਗਏ। ਲਾਸਟ ਚੱਕਰ ਆ, ਖਿੱਚ ਕੇ ਲਾਓ ਪੂਰੇ ਜ਼ੋਰ ਨਾਲ। 4:30, 4:31, 4:32, ਚੱਲ ਜ਼ੋਰ ਲਗਾ, ਲਾਸਟ ਚੱਕਰ ਲਾ ਕੇ ਚੱਲ ਚੱਲ ਹਰਮਨ। ਤੈਨੂੰ ਕਿਹਾ ਸੀ ਨਾ ਨਹੀਂ ਲੱਗਦਾ ਤੂੰ। ਆਹ ਦੇਖੋ ਸ਼ਕਲ ਤੁਹਾਡੇ ਮੁੰਡੇ ਦੀ। ਬਾਅਦ 'ਚ ਨਾ ਕਿਸੇ ਨੂੰ ਮੈਂ ਪਹਿਲਾਂ ਕਿਹਾ ਸੀ ਪ੍ਰੈਕਟਿਸ ਨਹੀਂ ਕਰ। ਇੱਧਰ ਆ, ਇੱਧਰ ਆ।
ਲਾ ਦੇਣਾ ਵੀ।
ਆ ਲਾ ਆ, ਤੇਰੇ ਘਰੇ ਭੇਜੂ ਵੀਡੀਓ ਤੇਰੇ। ਨਾ ਲਾ ਮੈਨੂੰ ਕੀ, ਤੂੰ ਕਿਹੜਾ ਭਰਤੀ ਤੂੰ ਹੋਣਾ, ਮੈਂ ਥੋੜੀ ਹੋਣਾ। ਜੇ ਹੋਣਾ ਤਾਂ ਲਾ ਲਾ, ਨਹੀਂ ਹੋਣਾ ਤਾਂ ਨਾ ਲਾ। ਜੇ ਦਿਹਾੜੀ ਕਰਨੀ ਤਾਂ ਨਾ ਲਾ। ਇਹ ਭੱਜ। 5 ਮਿੰਟ। ਹੈਂ? 5 ਮਿੰਟ 1 ਸੈਕਿੰਡ। ਪਹਿਲਾ ਬੰਦਾ ਆ ਗਿਆ। ਲੈ ਵੀ ਟੀਏ ਵਾਲੇ ਮੁੰਡਿਓ, ਆ ਜਾਓ, ਤਕੜੇ ਹੋ ਕੇ ਤਿਆਰੀ ਕਰਨ ਜਾਣਾ। 5 5, 5 6, 5 7, 5 8, 5 9, 5 10, 5 11, ਵੈਰੀ ਗੁੱਡ। 5 12, 5 13, 5 14, 5 15, 16, 5 17, 5 18, 5 19, 5 20, 5 21, 22, 23, 5 24, 5 25, 5 26, 5 27, 5 28, 5 29, 5 30, 5 31, 5 32, 5 33, ਤੇ ਤੱਕ ਚੱਕਰ ਪਿਆ ਹਜੇ। 5:35 ਹੋ ਗਏ। 5:40, 5:41, 5:42, 5:43, 5:44, 5:45, 5:46, 5:47, 5:48, 5:49, 5:50, 5:51, 5:52, 5:53, 5:54, 5:55, 5:56। ਵੈਰੀ ਗੁੱਡ। 5:55 ਚ ਆ ਗਿਆ। 56, 57, 5:58, ਪੂਰੇ 6 ਮਿੰਟ। 6 1, 6 2, 6 3, ਚੱਲ ਚੱਲ, 6 4, 6 5, 6 6, 6 7, 6 8, 6 9, 6 10, 6 11, 6 12, 6 13, 6 14, 6 15, 6 16, 6 17, 6 18, 6 19, 6 20, ਵੈਰੀ ਗੁੱਡ, 6 21, 6 22, 6 23, 6 24, 6 25, 26, 6 27, 6 28, 6 29, ਚੱਲ, 6 31, 32, ਚੱਲ ਹੈਰੀ, 33, 34, 35, ਚੱਲ ਚੱਲ, 6 36, 37, ਚੱਲ ਤੇਰੇ ਪਿੱਛੇ ਬੰਦਾ ਆ ਗਿਆ, 6 38, 6 39, 6 40, ਵੈਰੀ ਗੁੱਡ, 41, 42, 43, 44, 6 45, 6 46, ਖੜ ਗਿਆ ਓਏ, 6 45।